ਸਰਕਾਰ ਵੀ ਇਸੇ ਗੱਲ ਨੂੰ ਸੁਣਦੇ ਬਾਰੇ ਕਾਲੇ ਹੈਗੇ ਦਲਵੀਰ ਗੋਲਦੀ ਸਾਰਿਆਂ ਨੂੰ ਪਤਾ ਹੈ ਕਿ 2008 ਚ ਆਇਆ ਨੌਜਵਾਨ ਮੁੰਡਾ ਆਉਂਦਿਆ ਨੂੰ ਟਿਕਟਾ ਇੱਕ ਵਾਰ ਨਹੀਂ ਦੋ ਵਾਰ ਅਸੈਂਬਲੀ ਦੀਆਂ ਆ ਬਹੁਤ ਸਾਰੇ ਵਰਕਰ ਬੈਠੇ ਐ ਕਿੰਨਿਆਂ ਨੂੰ ਕੋਈ ਬਾਰ-ਬਾਰ ਟਿਕਟਾ ਮਿਲਦੀਆਂ ਮੇਰਾ ਮੁੰਡਾ ਬੈਠਾ ਮਿਲ ਗਈ ਇੱਕ ਅਸੈਂਬਲੀ ਦੀ ਹੋਰ ਥੋੜੇ ਚੋਂ ਬਹੁਤ ਬੈਠੇ ਮਿਲਗੀਆਂ ਟਿਕਟਾ ਟਿਕਟਾ ਨਹੀਂ ਹੁੰਦੀਆਂ ਲੇਕਿਨ ਉਹਨੇ ਇੱਕ ਵਾਰ ਛੱਡ ਕੇ ਦੋ ਵਾਰ ਤੀਜੀ ਵਾਰ ਫੇਰ ਪਾਰਲੀਮੈਂਟ ਫੇਰ ਉਸ ਤੋਂ ਬਾਅਦ ਉਹਦੀ ਵਾਈਫ ਨੂੰ ਲਾਇਆ ਫੇਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਔਰ ਮੈਂ ਕੋਈ ਨਿੱਜੀ ਤੌਰ ਤੇ ਨਹੀਂ ਮੈਂ ਕਹਿੰਦੀ ਮੇਰੇ ਦਿਮਾਗ ਅਸੀਕੇ ਬੜਾ ਸਿਆਣਾ ਮੰਦਾ ਹੈ ਜੋ ਇਹ ਕਹਿੰਦਾ ਪਾਰਟੀ ਨੇ ਇੰਨਾ ਕੁਝ ਦਿੱਤਾ ਹੈ ਜੇ ਪਾਰਟੀ ਨੂੰ ਕਿਸੇ ਵਕਤ ਲੋੜ ਪਈ ਤਾਂ ਪਾਰਟੀ ਦੇ ਕੰਮ ਆਊਗਾ ਸਾਨੂੰ ਜਦੋਂ ਇਹਨਾਂ ਦੇ ਰੱਖੀ ਧੂਰੀ ਮੀਟਿੰਗ ਅੱਧਾ ਘੰਟਾ ਇਹਨਾਂ ਦੇ ਬੀਬੀ ਘਰੋਂ ਉਹਨੇ ਮੈਨੂੰ ਟੈਲੀਫੋਨ ਕਰਦੇ ਜਈ ਮੈਂ ਤੇ ਗੋਲਡੀ ਚਾਹੁੰਦੇ ਆ ਤੁਸੀਂ ਜਰੂਰ ਆਓ ਬੀਬੀ ਜੀ ਜਰੂਰ ਆਓ ਸਾਡੇ ਟੰਬਰ ਨੇ ਕਦੇ ਹੋਮਾ ਨਹੀਂ ਰੱਖਿਆ ਕਿਉਂਕਿ ਕੈਂਪੇਨ ਹੈ ਪਾਰਟੀ ਦੀ ਹੈ ਉੱਥੇ ਸਾਰੇ ਚੱਲ ਕੇ ਗਏ ਕੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ ਉੱਥੇ ਕਹਿੰਦਾ ਸੀਗਾ ਨਾਰਾ ਵੀ ਲਾਇਆ ਫੈਲੇ ਨੂੰ ਜਿਤਾਵਾਂਗੇ ਕਾਂਗਰਸ ਪਾਰਟੀ ਨਾਲ ਖੜਾਂਗੇ ਪਾਰਟੀ ਦੀ ਕੋਈ ਅਸੀਂ ਬਦਲ ਨਹੀਂ ਕਾਂਗਰਸ ਚ ਰਹਾਂਗੇ ਤੇ ਅੱਜ ਕੀ ਕਹਿੰਦਾ ਹੈ ਭਗਵੰਤ ਮਾਨ ਦੇ ਨਾਲ ਬੈਠਾ ਕਹਿੰਦਾ ਪੂਰੀ ਉਮਰ ਮੈਂ ਤੁਹਾਡੇ ਨਾਲ ਰਹਾਂਗਾ ਓਏ ਭਰਾਵਾ ਤੂੰ ਤਾਂ 2 ਹਫਤੇ ਪਹਿਲਾਂ ਜਿਹੜੀ ਗੱਲ ਕਹੀ ਉਹ ਨਹੀਂ ਪਗਾਈ ਕਿ ਮੈਂ ਕਾਂਗਰਸ ਰਹੂੰਗਾ ਤੇ ਤੂੰ ਮੁਰਦੀਆਂ ਗੱਲਾਂ ਕਰਦਾ ਕਿ ਮੈਂ ਬੜਾ ਪੜਾਉਂਗਾ ਸਾਨੂੰ ਨਹੀਂ ਪਤਾ ਕਿਹੜੇ ਕਾਰਨ ਐ ਜਿਹੜਿਆਂ ਕਰਕੇ ਜਿਹੜੀ ਇਹਨੇ ਗੱਲ ਕਹੀ ਸੀ ਮੈਂ ਪਾਰਟੀ 'ਚ ਰਹੂੰਗਾ ਜੱਜ ਭਗਵੰਤ ਮਾਨ ਜੀ ਐਨੇ ਚੰਗੇ ਲੱਗਣ ਲੱਗੇ ਉਹਨਾਂ ਨਾਲ ਕੀ ਕਾਰਨ ਆ ਕਿਉਂ ਵਾਕੇ ਤਾਂ ਉਹੀ ਜਾਣਦੇ ਦੋਨੇ ਉਹਨਾਂ ਵਿੱਚ ਹੀ ਗੱਲਬਾਤ ਹੈ ਸਾਨੂੰ ਨਹੀਂ ਪਤਾ ਲੇਕਿਨ ਦੂਜੇ ਪਾਸੇ ਭਗਵੰਤ ਮਾਨ ਬੋਲਿਆ ਮੈਂ ਦੇਖਿਆ ਬਾਰੇ ਕੀ ਕਹਿੰਦਾ ਹੈ ਭਗਵਾਨ ਤਮਨ ਨੇ ਉਹਨੂੰ ਵਿੱਚੋਂ ਤੋਕ ਕੇ ਕਿਹਾ ਕਿ ਵਾਕਏ ਇਹ ਬਹੁਤ ਕੰਮ ਕਰਨ ਵਾਲਾ ਬੰਦਾ ਹੈ ਇਹ ਚੰਗਾ ਬੰਦਾ ਹੈ ਤੇ ਚੰਗਾ ਬੰਦਾ ਹੈ ਇਥੇ ਕੇਸ ਕਾਤੋਂ ਬਣਾਏ ਸੀ ਇਹਦੇ ਗੱਲਚਾਹੇ ਕਰਤੋਂ ਪਾਇਆ ਸੀ ਇਹਦੀਆਂ ਪੇਸ਼ੀਆਂ ਕਿ ਪਾਉਂਦੇ ਸੀ ਅੱਜ ਗੰਗਾ ਦਾ ਆਇਆ ਹੋ ਅੱਜ ਥੋੜੀ ਪਾਰਟੀ 'ਚ ਆ ਗਿਆ ਅੱਜ ਸਾਰਾ ਫੁੱਲਾਂ ਦਾ ਹਾਰ ਪਾ ਕੇ ਲੈ ਕੇ ਗਏ ਹੋ ਇਹਦਾ ਮਤਲਬ ਬਾਕੀ ਨਹੀਂ ਸਾਰਿਆਂ ਨੂੰ ਡਰਾਬੇ ਲਈ ਤੁਸੀਂ ਆਪਸ਼ ਕਰਦੇ ਹੋ ਦੂਜੀ ਗੱਲ ਜਿਹੜੀ ਕਹੀ ਉਹਨੇ ਭਗਵੰਤ ਮਾਨ ਜੀ ਨੇ ਕਹਿੰਦੇ ਜੇ ਵਰਕਰ ਦਾ ਮਾਣ ਨਾ ਹੋਵੇ ਸਤਿਕਾਰ ਨਾ ਹੋਵੇ ਪਾਰਟੀ ਦੇ ਪੁੱਛ ਵਿੱਚ ਨਾ ਹੋਵੇ ਰੋਟੇ ਟਿਕਟਰੀ ਦਿੱਤੀ ਫੇਰ ਉਹ ਵਰਕਰ ਕੀ ਕਰੂ ਛੱਡ ਕੇ ਜਾਊ ਮੈਂ ਪੁੱਛਦਿਆਂ ਕਿ ਅਸੀਂ ਇਹਨੂੰ ਜੇ ਟਿਕਟਰੀ ਜਿੱਥੇ ਤਿੰਨ ਵਾਰ ਜਿੱਤ ਦਿੱਤੀ ਪਹਿਲਾਂ ਵੀ ਦਿੱਤੀ ਇਹਨੂੰ ਤਾਂ ਛੱਡ ਕੇ ਜਾਣ ਤਾਂ ਹੀ ਤਾਂ ਤੁਸੀਂ ਘਰਾਚੋ ਵਾਲੇ ਨੂੰ ਦੇਤੀ ਘਰਾਚੋ ਵਾਲਾ ਲੜਿਆ ਸੀ ਤੁਹਾਡੀ ਪਾਰਟੀ ਚ ਤੁਸੀਂ ਦੇਤੀ ਘਰਾਚੋ ਵਾਲੇ ਨੂੰ ਉਹਦੀ ਵੀ ਛੱਡੋ ਆਪਣੀਆਂ ਕੁਦਰੀ ਪਹਿਲਾਂ ਆਪਣੀ ਪਾਰਟੀ ਚ ਹੁੰਦਾ ਸੀ 7 ਸਾਲ ਉਹ ਤੋਂ ਜੋੜੇ ਚੜਵਾ ਕੇ ਝਾੜੂ ਮਰਵਾ ਕੇ ਤੁਸੀਂ ਜਿਹੜਾ ਇੱਕ ਦਿਨ ਪਹਿਲਾਂ ਆ ਗਿਆ ਉਹਨੂੰ ਟਿਕਟ ਦੇ ਦਿੱਤੀ ਸ਼ੁਭਾ ਨਹੀਂ ਦਿੰਦੀ ਇਹਦੀ ਗੱਲ ਨਾ ਕਰਿਆ ਕਰੋ ਭਗਵੰਤ ਜੀ ਤੁਹਾਨੂੰ ਤਾਂ ਲੱਗਦਾ ਲੋਕ ਭੁੱਲ ਜਾਂਦੇ ਲੋਕ ਨਹੀਂ ਭੁੱਲਦੇ ਤੁਸੀਂ ਭੁੱਲ ਜਾਂਦੇ ਹੋ ਕਹਿ ਕੇ ਕਿ ਕੱਲ ਮੈਂ ਕੀ ਕਿਹਾ ਅੱਜ ਮੈਂ ਕੀ ਕਹਿਣਾ ਆ ਕੇ